ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Veer Singh Ji ਦੀ ਇੱਕ ਅਮੋਲਕ ਕਵਿਤਾ ਹੈ, ਜਿਸ ਦਾ ਸਿਰਲੇਖ ਹੈ ਸੌਦਾਗਰੀ ਬੀਸਾ। ਮਾਨੁਖ ਨੇ ਜਗਤ ਤੇ ਆ ਕੇ ਕਿਵੇਂ ਅੱਡ ਅੱਡ ਰੂਪਾਂ ਵਿੱਚ ਮਾਇਆ ਵਿੱਚ ਗ੍ਰਸੇ, ਤਿਆਗ ਵਿੱਚ ਫਸੇ ਜਾਂ ਵਾਹਿਗੁਰੂ ਪ੍ਰੇਮ ਵਿੱਚ ਰਸੇ ਰਹਿਣ ਕਰਕੇ ਆਪਣੇ ਮਾਨਵ ਜੀਵਨ ਦੀ ਚੰਗੀ ਮੰਦੀ ਸੌਦਾਗਰੀ ਕੀਤੀ। ਇਸ ਕਵਿਤਾ ਦੇ 20-22 ਛੰਦਾਂ ਵਿੱਚ ਹਰ ਇੱਕ ਵਿੱਚ ਇੱਕ ਇੱਕ ਤਸਵੀਰ ਅੰਕਿਤ ਕੀਤੀ ਹੋਈ ਹੈ, ਜਿਨ੍ਹਾਂ ਵਿੱਚ ਇਤਿਹਾਸ ਵਿੱਚ ਹੋ ਬੀਤੀਆਂ ਅਨੇਕ ਹਸਤੀਆਂ ਦੇ ਜੀਵਨ ਵਾਕਿਆਤ ਵੱਲ ਇਸ਼ਾਰੇ ਹਨ, ਜੋ ਜਨਮ ਸਫਲਾਉਣ ਹਿੱਤ ਆਪਣੇ ਅੰਦਰ ਝਾਤੀ ਪਾਉਣ ਦੀ ਸੋਹਣੀ ਸਿੱਖਿਆ ਦਿੰਦੇ ਹਨ। ਪਹਿਲਾ, ਮਾਇਆ ਖਰੀਦੀ ਦਿਲ ਦੇ ਬਦਲੇ, ਦਿਲ ਦੇ ਦੇ ਜਿਨੇ ਲੀਤੀ, ਵਤਨ ਵੰਜਣ ਦੇ ਵੇਲੇ ਆਇਆਂ ਮਾਇਆ ਠੱਗੀ ਕੀਤੀ, ਪਸਰ ਪਈ ਇਹ ਵਤਨ ਆਪਣੇ ਨਾਲ ਨਹੀਂ ਹੁਣ ਟੁਰਦੀ, ਬੇਦਿਲ ਜਾਣਾ ਪਿਆ ਵਤਨ ਨੂੰ ਭੱਟ ਸੁਦਾਗਰੀ ਕੀਤੀ। ਦੂਸਰਾ, ਦਿਲ ਦੇ ਇਕੱਠੀ ਕਰ ਅਮਿੱਤੀ, ਸੁਰਤ ਇਸੇ ਵਿੱਚ ਸੀਤੀ, ਵੰਜਣ ਵੇਲੇ ਟੁਰੀ ਨਾ ਨਾਲੇ ਤਦੇ ਵਸੀਅਤ ਕੀਤੀ, ਕਫਨ ਵਿੱਚੋਂ ਹੱਥ ਮੇਰੇ ਨੂੰ ਬਾਹਰ ਕੱਢ ਰਖਾਇਓ, ਇਸ ਤੋਂ ਜ਼ਾਹਰ ਹੁੰਦਾ ਸੀ ਇਸ ਭੱਟ ਸੁਦਾਗਰੀ ਕੀਤੀ। ਤੀਸਰਾ, ਵਤਨ ਵੰਜਣ ਦਾ ਵੇਲਾ ਆ ਗਿਆ, ਦਿਲ ਦੇ ਦੇ ਜੋ ਲੀਤੀ, ਮਹੀਨਾ ਇੱਕ ਬਾਜ਼ਾਰ ਲਾਏ ਕੇ ਮਾਇਆ ਨੰਗੀ ਕੀਤੀ, ਪੀਨਸ ਵਿੱਚ ਚੜ੍ਹ ਫਿਰਦਾ ਵੇਖੇ ਸਿਰ ਧੋਂਦਾ ਇਉਂ ਆਖੇ, ਦਿਲ ਦੇ ਖਰੀਦੀ ਨਾਲ ਨਾ ਟੁਰਦੀ ਭੱਟ ਸੁਦਾਗਰੀ ਕੀਤੀ। ਚੌਥਾ, ਗੋਲਕੰਡੇ ਤੋਂ ਧੁਰ ਹਿਰਾਤ ਤੱਕ ਵਸ ਆਪਣੇ ਧਰ ਕੀਤੀ, ਦਿਲ ਵੇਚਿਆ ਦੌਲਤ ਲਈ ਬਦਲੇ ਕਰਕੇ ਬੜੀ ਅਨੀਤੀ, ਵਕਤ ਵੰਜਣ ਦੇ ਲਿਖੇ ਪੁੱਤਰ ਨੂੰ ਹੁਣ ਇਹ ਗੱਲ ਨਾ ਜਾਂਦੀ, ਥਰ ਥਰ ਕੰਬਾਂ ਵਤਨ ਜਾਂਦਿਆਂ ਭੱਟ ਸੁਦਾਗਰੀ ਕੀਤੀ। ਪੰਜਵਾਂ, ਮਥੁਰਾ ਦਿੱਲੀ ਕਰ ਕਤਲਾਮਾ, ਗਊ ਰਈਅਤ ਲੁੱਟ ਲੀਤੀ, 26 ਕਰੋੜ ਤਖਤ ਵੀ ਲੈ ਗਿਆ, ਬਹਿ ਪਰ ਸੁਰਤੀ ਕੀਤੀ, ਇਸ ਦੇ ਸਿਰ ਵੀ ਕਾਤਲ ਪਹੁੰਚਾ ਚਾਣਕ ਤੇਗ ਚਲਾਈ, ਦਮਾਂ ਤੁੜੰਦਿਆਂ ਸੋਚੇ ਮੈਂ ਹੈ ਭੱਟ ਸੁਦਾਗਰੀ ਕੀਤੀ। ਛੇਵਾਂ, ਦਿਲ ਦੇ ਦੇ ਵਿੱਚ ਫਸੇ ਵਿਹਾਰਾਂ ਜਿੰਦੜੀ ਗਈ ਨਪੀਤੀ, ਮਨ ਵੇਚਿਆ ਮਾਇਆ ਬਹੁ ਸਾਰੀ ਪਰ ਇਕੱਠੀ ਕਰ ਲੀਤੀ, ਵਤਨ ਵੰਜਣ ਦਾ ਵੇਲਾ ਆਇਆ ਤਦ ਅੱਖ ਖੁੱਲੀ ਆ ਕੇ ਨਾਲ ਨਹੀਂ ਇਹ ਜਾਂਦੀ, ਹਾ ਹਾ ਭੱਟ ਸੁਦਾਗਰੀ ਕੀਤੀ। ਸਤਵਾਂ, ਸੱਜਣ ਦਰੋਹੇ, ਮਿੱਤਰ ਠੱਗੇ, ਘਾਤ ਵਿਸਾਹੋਂ ਕੀਤੀ। ਐਉਂ ਦਿਲ ਵੇਚ ਵੇਚ ਕੇ ਮਾਇਆ ਸਭ ਪਾਸਿਓਂ ਲੈ ਲੀਤੀ। ਸਮਝ ਪਈ ਇਹ ਵਕਤ ਵਿਹਾਇਆਂ, ਮਾਇਆ ਨਾਲ ਨਾ ਟੁਰਸੀ। ਦਿਲ ਵਿਕਿਆ ਹੁਣ ਹੱਥ ਨਾ ਆਵੇ, ਭੱਟ ਸੁਦਾਗਰੀ ਕੀਤੀ। ਅੱਠਵਾਂ, ਨਾਮ ਵਰੀ ਇੱਕ ਰੂਪ ਮਾਇਆ ਦਾ, ਇਹ ਵੀ ਦਿਲ ਦੇ ਲੀਤੀ। ਕਈ ਚਲਾਕੀਆਂ ਕਰਕੇ ਵਿਆਜੀ ਹਰ ਪਿੜ ਛਲ ਕੇ ਜੀਤੀ। ਵੇਲੇ ਵਤਨ ਵੰਜਣ ਦੇ ਇਹ ਵੀ ਨਾਲ ਨਾ ਟੁਰੀ ਸਿਆਣੀ। ਦਿਲ ਵਿਕਿਆ ਹੁਣ ਮੁੜਦਾ ਨਾਹੀਂ, ਭੱਟ ਸੁਦਾਗਰੀ ਕੀਤੀ। ਨੌਵਾਂ, ਪੋਥੀ ਵਾਚੀ ਗਿਆਨ ਵੇਚਿਆ, ਦਿਲ ਦੀ ਵਿਕਾਰੀ ਕੀਤੀ। ਮਾਇਆ ਖਰੀਦੀ ਵੇਚ ਧਰਮ ਨੂੰ, ਜਿਉਂ ਜਿਉਂ ਮਿਲੀ ਸੁਲੀਤੀ। ਵੰਜਣ ਵੇਲੇ ਮਾਇਆ ਆਖੇ, ਮੈਂ ਨਿਜ ਵਤਨ ਨਾ ਛੋੜਾਂ। ਦਿਲ ਵਿਕਿਆ ਹੁਣ ਮੁੜਦਾ ਨਾਹੀਂ, ਭੱਟ ਸੁਦਾਗਰੀ ਕੀਤੀ। 10ਵਾਂ, ਹੱਥ ਠੋਕਾ ਬਣ ਗੈਰ ਕੌਮ ਦਾ, ਵੀਰ ਵੈਰਾਇਣ ਕੀਤੀ। ਭਾਵ ਵੀਰਾਂ ਦੇ ਵੀਰ ਵੈਰੀ ਬਣਾ ਦਿੱਤੇ, ਵੀਰਾਂ ਵਿੱਚ ਵੈਰ ਪਵਾ ਦਿੱਤਾ। ਹੱਥ ਠੋਕਾ ਬਣ ਗੈਰ ਕੌਮ ਦਾ, ਵੀਰ ਵੈਰਾਇਣ ਕੀਤੀ। ਦੇਸ਼ ਪਾੜ ਘਰ ਬਾਰ ਉਜਾੜੇ, ਰਤ ਮਾਸੂਮਾਂ ਪੀਤੀ। ਸਤ ਤਰੁੱਟੇ ਸਤੀਆਂ ਕੁਰਲਾਵਣ, ਇੱਜ਼ਤ ਫੀਤੀ ਫੀਤੀ। ਤੱਕ ਸ਼ੈਤਾਨ ਸ਼ਰਮ ਖਾ ਖਾ ਕੇ ਅੱਖ ਨੀਵੀਂ ਕਰ ਲੀਤੀ। ਮਿਲੀ ਹਕੂਮਤ ਦੌਲਤ ਅੰਨ੍ਹੀ, ਪਰ ਮਨ ਸਿਰ ਕੀ ਬੀਤੀ। ਸੱਦਾ ਵਤਨ ਜਾਣ ਦਾ ਆਇਆ, ਜਾਂ ਮਨ ਚਿਤ ਨਾ ਚੀਤੀ। ਟੁਰ ਪਿਆ ਖਾਲੀ ਹੱਥ ਝਾੜਦਾ, ਪਲ ਛਿਨ ਮਸਾਂ ਬਤੀਤ। ਲੁਕ ਲੁਕ ਟੁਰਦਾ ਰੋਂਦਾ ਜਾਵੇ, ਭੱਟ ਸੁਦਾਗਰੀ ਕੀਤੀ। 11ਵਾਂ, ਸਾਧੂ ਹੋ ਜਿਸ ਆਪ ਨਾ ਸਾਧਿਆ, ਸੇਧ ਮਿਜਾਜ਼ ਨਾ ਕੀਤੀ। ਗੈਰ ਨਾ ਜਿੱਤਿਆ ਸ਼ੁੱਧ ਨਾ ਹੋਏ, ਗ੍ਰਹਿਣ ਬਿਰਤੀ ਰਖ ਲੀਤੀ। ਸੇਧ ਨਾ ਫੜੀ ਤਿਆਗ ਦੀ ਜਿਸਨੇ, ਅਹੰ ਬ੍ਰਹਮ ਕੂਕ ਸੁਣਾਵੇ। ਵਣਜ ਗ੍ਰਹਿਣ ਦਾ ਕਰਦਾ ਰਹਿ ਗਿਆ, ਭੱਟ ਸੁਦਾਗਰੀ ਕੀਤੀ। 12ਵਾਂ, ਅਣਹੋਂਦੀ ਨੂੰ ਨਿਰਧਨ ਰੋਵੇ, ਧਨੀ ਹੋਰ ਵਿੱਚ ਪ੍ਰੀਤੀ। ਦੋਵੇਂ ਦਿਲ ਨੂੰ ਵੇਚ ਜਾਵਦੇ, ਅਚਰਜ ਹੈ ਇਹ ਰੀਤੀ। ਮਨ ਨੂੰ ਧਨੀ ਨਾ ਕੋਈ ਬਣਾਵੇ, ਸਾਬਤ ਨਾਲ ਜੋ ਜਾਵੇ। ਸਾਹਿਬ ਦਿਲ ਬਣ ਟੁਰੇ ਜੋ, ਉਸਨੇ ਸ਼ੁਭ ਸੁਦਾਗਰੀ ਕੀਤੀ। 13ਵਾਂ, ਤਪਤ ਤਵੀ ਤੇ ਬੈਠੇ ਸੋਹਣੇ, ਅੰਤਮ ਆਗਿਆ ਕੀਤੀ। ਮਨ ਦੇ ਰਾਮ ਨਾਮ ਮੁੱਲ ਲੈ ਲਓ, ਤਜ ਅਭਿਮਾਨ ਕੁਰੀਤੀ। ਕਰ ਸੌਦਾ ਜਦ ਤੋਲਿਆ ਜਿਸਨੇ, ਸਸਤਾ ਉਸਨੂੰ ਜਚਿਆ। ਸਾਬਤ ਰਾਸ ਵਤਨ ਨੂੰ ਲੈ ਗਿਆ, ਸੱਚ ਸੁਦਾਗਰੀ ਕੀਤੀ। 14ਵਾਂ, ਮਨ ਦੇ ਰਾਮ ਮੋਲ ਲੈ ਲਿਆ, ਸਹੀ ਸਿਆਣਪ ਕੀਤੀ। ਕੰਚਨ ਸਿਉ ਉਹ ਤੋਲ ਨਾ ਪਾਈਐ, ਕੀਮਤ ਇਹ ਲਖ ਲੀਤੀ। ਵਤਨ ਵੰਜਣ ਦੇ ਵੇਲੇ ਸੋਹਣਾ, ਕਈਆਂ ਨੂੰ ਲੈ ਤਰਿਆ। ਅਰਸ਼ੀ ਅਕਲ ਭਗਤ ਜੀ ਤੂੰ ਹੈ, ਸੱਚ ਸੁਦਾਗਰੀ ਕੀਤੀ। 15ਵਾਂ, ਮਨ ਮੇਰਾ ਵਿਕ ਗਿਆ ਅਮੋਲੋਂ, ਇਹ ਕੀਮਤ ਅੰਗੜੀਤੀ, ਖਰੀਦਾਰ ਮਿਲ ਗਿਆ ਉਸਨੇ, ਮੈਂ ਮੇਰੀ ਲੈ ਲੀਤੀ। ਜਿਉਂ ਯੂਸਫ ਵਿਕ ਗਿਆ ਮਿਸਰ ਵਿੱਚ, ਰਾਜ ਮਿਸਰ ਦਾ ਪਾਇਆ, ਤਿਉਂ ਸੋਹਣੇ ਹੱਥ ਵਿਕ ਕੇ ਮੈਂ ਹੈ ਪ੍ਰੇਮ ਰਿਆਸਤ ਲੀਤੀ। 16ਵਾਂ। ਦੇਖੋ ਇੱਕ ਪਈ ਕੁੜੀ ਆਖਦੀ, ਸਿਆਣਪ ਮੈਂ ਹੈ ਕੀਤੀ, ਮਨ ਦੇ ਰਾਮ ਮੁੱਲ ਲੈ ਲੀਤਾ, ਮਾਇਆ ਮੁੱਲ ਨਾ ਲੀਤੀ। ਖਰੀਦ ਮੇਰੀ ਨੂੰ ਸਸਤੀ ਆਖਣ, ਮਹਿੰਗੀ ਕੋਈ ਆਪੇ, ਮੈਂ ਤਾਂ ਤਰਾਜੂ ਤੋਲ ਲਿਆ ਹੈ, ਸੱਚ ਸੁਦਾਗਰੀ ਕੀਤੀ। 17ਵਾਂ। ਚਿਖਾ ਚੜ੍ਹੀ ਪਈ ਕੂਕੇ ਆਖੇ, ਮੈਂ ਕਿਉਂ ਇਹ ਲੈ ਲੀਤੀ, ਜਿੰਦ ਬਦਲੇ ਮਨ ਖਰੀਦਣ ਚਾਹੇ, ਪਾਪੀ ਫੜੀ ਅਨੀਤੀ। ਧਰਮੀ ਲਵਾਂਗੀ ਜਿੰਦ ਦੇ ਬਦਲੇ, ਮਨ ਸਾਬਤ ਲੈ ਨਾਲੇ, ਵਤਨ ਚਲੀ ਚੜ੍ਹ ਅਗਨ ਕੰਧਾੜੇ, ਸ਼ੁਭ ਸੁਦਾਗਰੀ ਕੀਤੀ। 18ਵਾਂ। ਧਨ ਬਦਲੇ ਮਨ ਜਿਨੇ ਨ ਵੇਚਿਆ, ਰਾਮ ਪ੍ਰੀਤ ਮੁੱਲ ਲੀਤੀ। ਰਾਮ ਚਲੇਗਾ ਨਾਲ ਉਸ ਦੇ, ਰਾਮ ਪ੍ਰੀਤ ਦੀ ਰੀਤੀ। ਧਨ ਲੀਤਾ ਜੋ ਸਾਥ ਨਾ ਟੁਰਦਾ, ਜਾਸੀ ਕਲਮ ਕੱਲਾ, ਰਾਮ ਪ੍ਰੇਮੀ ਨਾਲ ਰਾਮ, ਉਸ ਸੱਚ ਸੁਦਾਗਰੀ ਕੀਤੀ। 19ਵਾਂ। ਮੈਂ ਹਾਂ ਸਿੱਖ ਆਖ ਕੇ ਬੱਚੇ ਧੌਣ ਅਗਾਹਾਂ ਕੀਤੀ। ਕਾਤਲ ਕਹੇ ਮਾਫ ਵੀ ਹੋ ਕੇ, ਫਿਰ ਕਿਉਂ ਮੌਤ ਆ ਲੀਤੀ। ਬੱਚਾ ਕਹੇ ਸੱਚ ਮੈਂ ਖਰੀਦਾਂ, ਜਿੰਦ ਦੇ ਕੇ ਵੀ ਲੈਸਾਂ, ਸਾਬਤ ਰਾਮ ਨਾਮ ਲੈ ਜਾਵਾਂ, ਇਸ ਸੱਚ ਸੁਦਾਗਰੀ ਕੀਤੀ। 20ਵਾਂ। ਚੜ੍ਹਿਆ ਸੀ ਸਾਰਾ ਜਗ ਜਿੱਤਣ, ਸਤਲੁਜ ਤੱਕ ਜਿੱਤ ਲੀਤੀ। ਦਾਰਾ ਮਾਰ ਪੋਰਸ ਸੁਤ ਮਾਰੇ, ਫਿਰ ਰਾਹ ਘਰ ਦੀ ਲੀਤੀ। ਸਾਹਿਬ ਦਿਲ ਦੇ ਦੁਆਰੇ ਜਾ ਕੇ ਹੱਥ ਬੰਨ੍ਹ ਪੁੱਛੇ ਸੇਵਾ, ਉਸ ਕਿਹਾ ਧੁੱਪ ਛੱਡ ਦੇ ਮੈਨੂੰ, ਰੋਕ ਜੋ ਤੈਂ ਤਨ ਲੀਤੀ। ਜਗਤ ਜਿੱਤੀਏ ਨੇ ਤਦ ਮਨ ਵਿੱਚ ਕੰਘੀ ਮਾਰਨ ਕੀਤੀ। ਸੋਚੇ ਵੱਡਾ ਮੈਂ ਕਿ ਇਹ, ਜਿਸ ਮੈਂ ਪਰਵਾਹ ਨਾ ਕੀਤੀ। ਵਾਜ ਆਈ ਫਿਰ ਅੰਦਰੋਂ ਉਸਨੂੰ, ਤੂੰ ਦਿਲ ਦੀ ਦੁਨੀਆ ਲੀਤੀ। ਇਸ ਸਾਹਿਬ ਬਣ ਦਿਲ ਆਪਣੇ ਦਾ, ਉੱਚ ਸੁਦਾਗਰੀ ਕੀਤੀ। 21ਵਾਂ ਹੈ। ਪੁੱਛਿਆ ਕਿਸੇ ਖੁਦਾ ਸਿੰਘ, ਤੂੰ ਕਿਉਂ ਬਰਬਰੀ ਕੀਤੀ? ਉਸ ਕਿਹਾ ਖੁਦ ਆ ਖੁਦਾਏ ਨੇ ਮੈਂ ਮੇਰੀ ਲੈ ਲੀਤੀ। ਨਾਮ ਆਪਣਾ ਵਿੱਚ ਵਟਾਂਦਰੇ ਉਸ ਮੈਨੂੰ ਚਾ ਦਿੱਤਾ, ਬੰਦੇ ਨਾਲ ਖੁਦਾ ਨੇ ਸਜਣਾ, ਵਾਹ ਸੁਦਾਗਰੀ ਕੀਤੀ। 22ਵਾਂ। ਛੁਰੇ ਬੰਦੂਕਾਂ ਲਏ ਜ਼ਾਲਮਾਂ ਘੇਰ ਨਗਰੀਆਂ ਲੀਤੀ। ਮਾਰੇ ਮਰਦ ਗਏ ਜਦ ਸਾਰੇ, ਬੀਬੀਆਂ ਨੇ ਕੀ ਕੀਤੀ। ਮਨ ਸਬਲਾ ਸੀ ਆ ਕੇ ਖੂਹ ਤੇ ਛਾਲ ਆਸੀਆਂ ਮਾਰੀ। ਬੱਚੇ ਡੋਬੇ ਜਿਵੇਂ ਰੰਗ ਨੂੰ ਭੇਟ ਨਾਰੀਅਲ ਕੀਤੀ। ਜਿੰਦਾਂ ਦਿੱਤੀਆਂ ਜਿਵੇਂ ਸੱਪ ਨੇ ਕੁੰਜ ਸੁਖਾਲੀ ਦਿੱਤੀ। ਜ਼ਾਲਮ ਪਾਸ ਵੇਚ ਮਨ ਦੇਹੀ ਦੁਨੀਆ ਖਰੀਦ ਨਾ ਲੀਤੀ। ਸਾਬਤ ਦਿਲ ਲੈ ਵਤਨੇ ਗਈਆਂ, ਜਗ ਵਿੱਚ ਵਾਹ ਵਾਹ ਹੋਈ। ਖੂਹ ਭਰਿਆ ਆਖਦਾ ਕੁੜੀਓ ਧੰਨ ਸੁਦਾਗਰੀ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।